ਦੀਵਾਲੀ ਦਾ ਤਿਉਹਾਰ ਹੈ। ਦੀਵਾਲੀ ਦੇ ਤਿਉਹਾਰ ਦੇ ਉੱਪਰ ਇੱਕ ਪਾਸੇ ਲੋਕ ਖੁਸ਼ੀਆਂ ਮਨਾ ਰਹੇ ਆ, ਪਰ ਦੂਜੇ ਪਾਸੇ ਉਹ ਲੋਕ ਮਾਯੂਸ ਨੇ ਜਿਨ੍ਹਾਂ ਦੇ ਘਰ ਤਬਾਹ ਹੋ ਗਏ, ਜਿੱਥੇ ਪਾਣੀ ਆਇਆ ਹੈਗਾ ਸੀਗਾ, ਜਿਨ੍ਹਾਂ ਦੀ ਫਸਲ ਖਰਾਬ ਹੋ ਗਈ, ਜਿਨ੍ਹਾਂ ਨੂੰ ਘਰ ਛੱਡ ਕੇ ਉੱਪਰਲੀ ਥਾਵਾਂ ਤੇ ਜਾਣਾ ਪਿਆ। ਬੜਾ ਔਖਾ ਹੋ ਜਾਂਦਾ ਹੈਗਾ ਜਦੋਂ ਕਈ ਆਪਣਾ ਘਰ ਛੱਡਣਾ ਪੈਂਦਾ ਹੈਗਾ ਔਰ ਬਾਅਦ 'ਚ ਫਿਰ ਵਾਪਸ ਆਉਣਾ ਪੈਂਦਾ। ਅੱਜ ਅਸੀਂ ਗੱਟੀ ਰਾਜੋਕੇ ਪਿੰਡ ਦੇ ਵਿੱਚ ਪਹੁੰਚੇ ਹੈਗੇ ਹਾਂ, ਇੱਥੋਂ ਦੇ ਹਾਲਾਤ ਜਾਣ ਰਹੇ ਹੈਗੇ ਹਾਂ ਕਿ ਲੋਕ ਇੱਥੇ ਕਿਵੇਂ ਦੀਵਾਲੀ ਮਨਾ ਰਹੇ ਆ। ਉਹਨਾਂ ਨਾਲ ਗੱਲਬਾਤ ਕਰਾਂਗੇ। ਬੜਾ ਔਖਾ ਹੁੰਦਾ, ਗੱਲਬਾਤ ਕਰਨੀ ਵੀ ਔਖੀ ਹੁੰਦੀ ਹੈ, ਕਿਉਂਕਿ ਹਾਲਾਤ ਜਦੋਂ ਮਾੜੇ ਹੋ ਜਾਣ ਤਾਂ ਉਹ ਕਾਹਦੀ ਦੀਵਾਲੀ ਉਹਨਾਂ ਲੋਕਾਂ ਦੇ ਵਾਸਤੇ ਹੁੰਦੀ ਹੈ। ਪਰ ਤਸਵੀਰ ਅਸੀਂ ਤੁਹਾਨੂੰ ਦਿਖਾਵਾਂਗੇ। ਗੱਟੀ ਰਾਜੋਕੇ ਪਿੰਡ ਦੇ ਵਿੱਚ ਮੌਜੂਦ ਹਾਂ। ਇਹ ਘਰ ਦੇ ਵਿੱਚ ਇੱਥੇ ਲੋਕ ਰਹਿ ਰਹੇ ਹੈਗੇ ਨੇ, ਪੰਜ ਜੀ ਹੈਗੇ ਸੀਗੇ ਔਰ ਉਹ ਇੱਥੇ ਰਹਿ ਰਹੇ ਆ। ਔਰ ਇਹਨਾਂ ਦੇ ਜਦੋਂ ਪਾਣੀ ਆਉਂਦਾ ਹੈ ਤਾਂ ਇੱਥੋਂ ਇਹ ਉੱਪਰਲੀ ਥਾਂ ਤੇ ਚਲੇ ਜਾਂਦੇ ਹੈਗੇ ਆ। ਇਹ ਇਹਨਾਂ ਦੇ ਦੋ ਕਮਰੇ ਹੈਗੇ ਆ, ਇੱਕ ਪਾਸੇ ਤਾਂ ਰਹਿਣ ਵਾਸਤੇ ਹੈ, ਦੂਜੇ ਪਾਸੇ ਇਹਨਾਂ ਨੇ ਰਸੋਈ ਜਿਹੜੀ ਹੈ ਉਹ ਬਣਾਈ ਹੋਈ ਹੈ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਰਸੋਈ ਬਣਾਈ ਹੋਈ ਹੈ ਔਰ ਇੱਥੇ ਇਹ ਰਹਿੰਦੇ ਹੈਗੇ ਆ। ਔਰ ਜਦੋਂ ਪਾਣੀ ਆ ਜਾਂਦਾ ਤਾਂ ਇਹਨਾਂ ਨੂੰ ਉੱਪਰਲੀ ਥਾਂ ਤੇ ਜਾਣਾ ਪੈਂਦਾ ਹੈਗਾ, ਬੜਾ ਔਖਾ ਹੋ ਜਾਂਦਾ। ਇੱਥੇ ਇੱਕ ਰਸਤਾ ਸੀਗਾ ਜਿਹੜਾ ਇਹਨਾਂ ਨੇ ਖੁਦ ਜਿਹੜਾ ਆਪਣੇ ਆਪ ਹੀ ਬਣਾਇਆ, ਕਿਉਂਕਿ ਪਾਣੀ ਆ ਗਿਆ, ਇਹ ਰਸਤਾ ਵੀ ਇਹ ਢਹਿ ਜਾਂਦਾ ਹੈਗਾ ਸੀਗਾ। ਔਰ ਇਹ ਇਲਾਕਾ ਜਿਹੜਾ ਨੀਵਾਂ ਹੋਣ ਕਰਕੇ ਜਿਹੜਾ ਪਾਣੀ ਹੈ ਉਹ ਜ਼ਿਆਦਾ ਹੋ ਜਾਂਦਾ ਔਰ ਇੱਥੋਂ ਸੜਕ ਵੀ ਜਿਹੜੀ ਉਹ ਟੁੱਟੀ ਹੈਗੀ ਸੀਗੀ, ਤਾਂ ਉੱਥੇ ਗੱਟੇ ਲਾ ਕੇ ਪ੍ਰਸ਼ਾਸਨ ਦੇ ਵੱਲੋਂ, ਸੰਸਥਾਵਾਂ ਦੇ ਵੱਲੋਂ ਗੱਟੇ ਲਾ ਕੇ ਜਿਹੜਾ ਇਹ ਸੜਕ ਨੂੰ ਵੀ ਬਣਾਇਆ ਗਿਆ ਤਾਂ ਕਿ ਆਵਾਜਾਈ ਜਿਹੜੀ ਹੈ ਚਲਾ, ਕਿਉਂਕਿ ਪਾਣੀ ਇਸ ਦੇ ਉੱਤੋਂ ਲੰਘ ਰਿਹਾ ਸੀ ਸੜਕ ਦੇ ਔਰ ਪਾਣੀ ਬਹੁਤ ਜ਼ਿਆਦਾ ਸੀਗਾ ਇਸ ਵਾਰ, ਤਾਂ ਹਾਲਾਤ ਬਦ ਤੋਂ ਬੱਤਰ ਸੀਗਾ। ਤਾਂ ਇਹਨਾਂ ਪਿੰਡਾਂ ਦੇ ਵਿੱਚ ਪਹੁੰਚੇ ਔਰ ਜਾਣ ਰਹੇ ਹੈਗੇ ਆ ਹਾਲਾਤ। ਸਾਡੇ ਨਾਲ ਬਾਈ ਮੌਜੂਦ ਹੈ। ਬਾਈ ਜੀ, ਕਿਹੜਾ ਇਲਾਕਾ ਹੈ?
ਆਪਣਾ ਗੱਟੀ ਰਾਜੋਕੇ।
ਗੱਟੀ ਰਾਜੋਕੇ। ਇਹ ਇੱਥੇ ਕਈ ਪਿੰਡਾਂ ਦੇ ਵਿੱਚ ਪਾਣੀ ਆਇਆ ਸੀਗਾ, ਹਾਲਾਤ ਕੀ ਸੀਗੇ ਉਸ ਟਾਈਮ ਦੇ?
ਹਾਲਾਤ ਤਾਂ ਬਹੁਤ ਮਾੜੇ ਸੀ ਜਦੋਂ ਪਾਣੀ ਆਇਆ ਤੇ ਬਾਕੀ ਪਾਣੀ ਆਉਣ ਕਾਰਨ ਬਹੁਤ ਨੁਕਸਾਨ ਲੋਕਾਂ ਦਾ ਹੋ ਗਿਆ। ਫਸਲਾਂ ਸਾਰੀਆਂ ਮਰ ਗਈਆਂ ਤੇ ਆਪਣਾ ਕੁਝ ਨਹੀਂ ਬਚਿਆ।
ਕਈਆਂ ਦੇ ਘਰ ਜਿਹੜੇ ਉਹ ਡਿੱਗ ਪਏ।
ਹਾਂ, ਇੱਥੇ ਕਈਆਂ ਦੇ ਘਰ ਬਹੁਤ ਡਿੱਗੇ ਤੇ ਉਹ ਲੋਕੀ ਹੁਣ ਆਪਦਾ ਫਿਰਦਾ, ਕੋਈ ਕਿਹੜੇ ਫਾਰਮ ਭਰਾਉਂਦਾ, ਕਦੀ ਕਿਹੜੇ।
ਬੜਾ ਔਖਾ ਹੋ ਜਾਂਦਾ ਹੈਗਾ, ਬੜਾ ਬੜਾ ਔਖਾ ਹੋ ਜਾਂਦਾ।
ਹਾਂ, ਬਹੁਤ।
ਦੀਵਾਲੀ ਦਾ ਤਿਉਹਾਰ ਹੈ ਤੇ ਫਿਰ ਇਸ ਪਾਸੇ ਦੀਵਾਲੀ ਜਿਹੜੀ
ਦੀਵਾਲੀ ਤਾਂ ਔਖਾ ਹੈ। ਦੀਵਾਲੀ ਆਪਾਂ ਮੰਨ ਲੈ ਪੈਸੇ ਨਾਲ ਹੀ ਦੀਵਾਲੀ ਮਨਾਈ ਜਾਣੀ ਹੈ, ਨਾ ਪੈਸਾ ਨਾ ਜ਼ਮੀਨਾਂ ਰਹੀਆਂ ਪੱਕੀਆਂ, ਨਾ ਪੱਕੀਆਂ ਹੋਣ ਤੇ ਕੋਈ ਮੁਆਵਜ਼ਾ ਵੀ ਮਿਲ ਜਾਵੇ ਫਿਰ ਵੀ ਕੋਈ ਗੱਲ ਨਹੀਂ।
ਕੱਚੀਆਂ ਜ਼ਮੀਨਾਂ।
ਜ਼ਮੀਨਾਂ ਇੱਥੇ ਕੱਚੀਆਂ ਨੇ।
ਇਹ ਬੜੀ ਵੱਡੀ ਗੱਲ ਹੈਗੀ ਹੈ, ਜ਼ਮੀਨਾਂ ਕੱਚੀਆਂ ਹੋਣ ਕਰਕੇ ਇਹਨਾਂ ਦਾ ਕਹਿਣਾ ਕਿ ਮੁਆਵਜ਼ਾ ਨਹੀਂ ਮਿਲਦਾ, ਪਰ ਸਰਕਾਰ ਨੇ ਕਿਹਾ ਹੈਗਾ ਕਿ ਉਹ ਬਾਂਹ ਫੜ ਰਹੇ ਆ ਔਰ ਕਈ ਥਾਵਾਂ ਤੇ ਮੁਆਵਜ਼ਾ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੋਇਆ। ਮਾਤਾ ਜੀ, ਦੀਵਾਲੀ ਦਾ ਤਿਉਹਾਰ ਹੈ।
ਤਿਉਹਾਰ ਵੀ ਇਵੇਂ ਤਿੰਨ ਪੋਤਰੇ ਨੇ, ਦੋ ਪੋਤਰੀਆਂ ਨੇ, ਉਹ ਰੋਂਦੇ ਨੇ ਬਹਿ ਤੇ ਅੱਗੇ, ਬੀਬੀ ਸਾਨੂੰ ਚੀਜ਼ ਕੋਈ ਲਿਆ ਦੇ, ਲਿਆ ਦੇ, ਕੀ ਲਿਆ ਦੇਈਏ? ਇਵੇਂ ਵੀ ਕੋਈ ਚੀਜ਼ ਕੋਲ ਹੋਵੇ ਤੇ ਲਿਆ ਦੇ ਪੁੱਤਰ। ਹੈਂ, ਫਸਲ ਖਤਮ ਹੋ ਗਈ, ਕਿਹੜੇ 10 12 ਕਿੱਲੇ ਸੀ ਸਭ ਡੁੱਬ ਗਿਆ, ਥੱਲੇ ਤਰ ਪੈਲੀਆਂ ਹੋ ਗਈਆਂ। ਹੁਣ ਕੀ ਕਰੀਏ ਅਸੀਂ? ਆਪ ਰੋਂਦੇ ਬੈਠੇ ਆ ਜੀ, ਕੋਈ ਸਾਡੀ ਹਾਲਤ ਹੀ ਨਹੀਂ ਪੁੱਛਦਾ ਕੋਈ। ਅੱਜ ਥੋੜੀ ਕੋਈ ਹੈ ਨਹੀਂ ਰੁਪਈਏ ਜਿੰਨੀ ਚੀਜ਼ ਨਹੀਂ ਕਿਸੇ ਆਖਾ ਵੀ ਚੱਲ ਗਰੀਬ ਇਹਨਾਂ ਦੀ ਫਸਲ ਇੰਨੀ ਡੁੱਬੀ ਏ ਤੇ ਇਹਨਾਂ ਨੂੰ ਕੋਈ ਹਿੰਮਤ ਮਾਰੀ ਵੀ ਚੱਲ ਕੋਈ ਚੀਜ਼ ਦੇਈਏ। ਹੁਣ ਅਸੀਂ ਡੋਲਦੇ ਪਏ ਵੀ ਕਿੰਦਰ ਫਸਲ ਬੀਜੀਏ, ਘਰ ਰੋਂਦੇ ਪਏ ਆ।
ਬੜਾ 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 ਔਖਾ ਹੋ ਜਾਂਦਾ ਹੈ ਜਦੋਂ ਇਦਾਂ ਦੇ ਹਾਲਾਤ ਬਣਦੇ ਹੈਗੇ ਨੇ ਔਰ ਦੱਸਣਾ ਵੀ ਬੜਾ ਔਖਾ ਹੋ ਜਾਂਦਾ ਹੈਗਾ। ਇਹ ਪਰਿਵਾਰ ਹੈ ਇੱਕ, ਦਿਖਾਣੇ ਹੈਗੇ ਆ, ਇਹਨਾਂ ਦੇ ਪੰਜ ਜੀ ਆ, ਮਿਹਨਤ ਮਜ਼ਦੂਰੀ ਕਰਦੇ ਹੈਗੇ ਆ, ਇਹਨਾਂ ਦੇ ਘਰ ਵਾਲਾ ਆਟੋ ਚਲਾਉਂਦੇ ਹੈਗਾ, ਪਰ ਜਦੋਂ ਪਾਣੀ ਆਉਂਦਾ ਔਰ ਉਹ ਇਹਨਾਂ ਨੂੰ ਇੱਥੋਂ ਜਾਣਾ ਪੈਂਦਾ ਹੈਗਾ, ਇਹ ਘਰ ਛੱਡ ਕੇ ਜਾਣਾ ਪੈਂਦਾ ਔਰ ਉੱਪਰਲੀ ਥਾਂ ਤੇ ਜਾਂਦੇ ਹੈਗੇ ਆ। ਗੱਲਬਾਤ ਕਰਦੇ ਹਾਂ। ਘਰ 'ਚ ਕਿੰਨੇ ਜੀ ਹੈ ਜੀ ਤੁਹਾਡੇ?
ਪੰਜ ਜੀ।
ਪੰਜ ਜੀ ਹੈ।
ਹਾਂਜੀ।
ਕੌਣ ਕੌਣ ਹੈ?
ਦੋ ਕੁੜੀਆਂ ਨੇ, ਤਿੰਨ ਅਸੀਂ, ਮੁੰਡਾ ਇੱਕ।
ਇੱਕ ਮੁੰਡਾ।
ਤੇ ਕਮਾਉਂਦਾ ਕੌਣ ਹੈ?
ਹਾਂ।
ਕੌਣ ਕਮਾਉਂਦਾ ਕੌਣ ਹੈ?
ਆਟੋ।
ਘਰ ਵਾਲਾ?
ਹਾਂ,
ਹਾਂ, ਅੱਛਾ, ਬੜਾ ਔਖਾ ਹੋ ਜਾਂਦਾ।
ਔਖਾ ਬੜਾ ਹੀ ਹੋ ਜਾਂਦਾ, ਬਹੁਤ ਹੀ ਔਖਾ।
ਤੇ ਜਦੋਂ ਪਾਣੀ ਆਇਆ ਸੀ ਫਿਰ ਇੱਥੋਂ ਉੱਪਰਲੀ ਥਾਂ ਤੇ ਗਏ?
ਉੱਪਰ ਗਏ ਚਲੇ ਸੀ।
ਇਹ ਦੋ ਕਮਰੇ ਹੀ ਹੈ ਤੁਹਾਡੇ ਕੋਲ?
ਹਾਂ, ਦੋ ਹੀ ਨੇ।
ਹਰ ਵਾਰ ਮਾਰ ਪੈਂਦੀ ਹੈ ਤੁਹਾਨੂੰ?
ਹਰ ਵਾਰੀ ਮਾਰ ਪੈ ਜਾਂਦੀ ਹੈ।
ਤੇ ਬੱਚੇ ਕਿੱਥੇ ਗਏ ਹੁਣ?
ਬੱਚੇ ਦੋ ਕੁੜੀਆਂ ਵਿਆਹ ਦਿੱਤੀਆਂ ਨੇ, ਮੁੰਡਾ ਕੰਮ ਕੁਮ ਮਾੜਾ ਮੋਟਾ ਕਰ ਲੈਂਦਾ, ਦਿਹਾੜੀ ਦਿਹੂੜੀ ਜਾਂਦਾ ਰਹਿੰਦਾ। ਹੁਣ ਮਾੜਾ ਮੋਟਾ ਖਰਚਾ ਤਾਂ ਕਰਨਾ ਹੀ ਪੈਣਾ ਹੈ।
ਬੜਾ ਔਖਾ ਹੋ ਜਾਂਦਾ ਹੈ, ਗੱਲਬਾਤ ਕਰਦੇ ਹੈਗੇ ਆ। ਕਿੰਨਾ ਕੁ ਔਖਾ ਹੋ ਗਿਆ ਜਦੋਂ ਪਾਣੀ ਆਇਆ ਹੈਗਾ ਸੀ ਔਰ ਉੱਪਰਲੀ ਥਾਂ ਤੇ ਜਾਣਾ ਪਿਆ?
ਜੀ, ਸਾਡੇ ਨਾਲ ਤਾਂ ਬਹੁਤ ਔਖਾ ਹੀ ਹੈ। ਸਾਨੂੰ ਤਾਂ ਇੱਥੇ ਪਹਿਲਾਂ ਹੀ ਪਾਣੀ ਆਉਣ ਦੇ ਕਾਰਨ ਹੀ ਮੰਨ ਕੇ ਚਲੋ ਵੀ ਸਾਡੇ ਉੱਤੇ ਘਰਾਂ ਦੇ ਆ ਗਿਆ ਸੀ, ਘਰੇ ਵੜ ਗਿਆ ਸੀ। ਆਹ ਪਾਣੀ ਦੇ ਬਰਾਬਰ ਹੋ ਗਿਆ ਸੀ ਬੂਹੇ ਦੇ, ਇਹਨਾਂ ਦਾ ਪਾਣੀ ਹੋ ਗਿਆ ਸੀ। ਹਾਂ, ਤੇ ਇੱਕ ਸਾਡੇ ਕੋਲ ਗਾਂ ਸੀਗੀ, ਪਹਿਲਾਂ ਕੋਈ ਸੂਈ ਹੋਈ ਸੀ ਤੇ ਬਾਅਦ ਚ ਉਹ ਸੂਣ ਵਾਲੀ ਸੀਗੀ, ਉਹ ਵੀ ਵਿਚਾਰੀ ਮਰ ਗਈ ਇੱਥੇ ਪਾਣੀ ਨਾਲ, ਪਾਣੀ ਵਾਲੀ ਮਰ ਗਈ। ਹਾਂ, ਆਹ ਕਿੱਲਾ ਹੁੰਦਾ ਖੜਾ।
ਕੱਢ ਨਹੀਂ ਸਕੇ ਫਿਰ?
ਹੁਣ ਇਸ ਟਾਈਮ ਕਿੱਲਾ ਖਾਲੀ ਹੀ ਪਿਆ ਹੈ। ਨਹੀਂ ਜੀ, ਅਸੀਂ ਉਹਨੂੰ ਕਿਵੇਂ ਕੱਢੀਏ ਫਿਰ? ਉਹ ਫਿਰ ਕੱਢ ਤਾਂ ਲਈਏ, ਬਾਹਰ ਨੱਪੀਏ। ਹਾਂਜੀ, ਬਾਕੀ ਹੁਣ ਕਾਗਜ਼ ਕੂਗਜ਼ ਭਰਾਏ ਨੇ, ਪੈਸੇ ਪੂਸੇ ਸ਼ਾਇਦ ਮਿਲ ਜਾਣ, ਅਜੇ ਮਿਲੇ ਨਹੀਂ।
ਹਾਂ, ਕਿ ਸਰਕਾਰ ਕਹਿੰਦੀ ਹੈ ਕਿ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਊਗਾ, ਇਹ ਗੱਲ ਕਰ ਰਹੀ ਹੈ। ਤੇ ਮਿਲਣਾ ਵੀ ਚਾਹੀਦਾ ਹੈਗਾ, ਲੋਕ ਪਰੇਸ਼ਾਨ ਹੈਗੇ ਨੇ। ਦੀਵਾਲੀ ਦਾ ਤਿਉਹਾਰ ਹੈ ਇਹ ਫਿਰ।
ਦੀਵਾਲੀ ਦਾ ਤਿਉਹਾਰ ਤਾਂ ਹੈਗਾ ਜੀ, ਹੁਣ ਵੇਖੋ ਦੀਵਾਲੀ ਕਿਵੇਂ ਮਨਾਵਾਂਗੇ। ਕੋਈ ਮਾੜਾ ਮੋਟਾ ਕੰਮ ਕੀਤੀ ਜਾਣੇ, ਕੋਈ ਮਨਾ ਲਾਂਗੇ ਮਾੜੀ ਚੰਗੀ, ਹੋਰ ਕੀ ਹੈ। ਹਾਂ, ਮਾੜੀ ਚੰਗੀ ਮਨਾ ਲਾਂਗੇ।
ਇਹ ਹੌਸਲਾ ਵੀ ਹੈ, ਇਹ ਹੌਸਲਾ ਹੈ ਕਿਉਂਕਿ ਡੋਲਦਾ ਨਹੀਂ ਹੈਗਾ ਬੰਦਾ। 2023 ਦੇ ਵਿੱਚ ਵੀ ਮਾਰ ਪਈ ਸੀ ਏਦਾਂ ਹੀ।
2023 ਦੇ ਵਿੱਚ ਹੀ ਆਵੇ ਕਿੱਡਾ ਟੋਇਆ ਵੱਜਿਆ ਪਿਆ, ਇਹ ਉਦੋਂ ਵੀ ਵੱਜ ਗਿਆ ਸੀ, ਹੁਣ ਵੀ ਵੱਜਿਆ ਪਿਆ। ਆਹ ਨਾਲ ਹੀ ਟੋਇਆ ਵੱਜਿਆ ਪਿਆ। ਮੈਂ ਤਾਂ ਬਿਲਕੁਲ ਸੜਕ ਦੇ ਨਾਲ ਹੀ ਹਾਂ।
ਤੁਸੀਂ ਆਟੋ ਚਲਾਉਂਦੇ ਹੋ?
ਮੈਂ ਆਟੋ ਚਲਾਉਂਦਾ ਜੀ। ਹਾਂ, ਆਟੋ ਚਲਾਉਂਦੇ ਆ ਆਪਾਂ, ਮਿਹਨਤ ਮਜ਼ਦੂਰੀ ਕਰਦੇ ਹਾਂ ਤੇ ਆਟੋ ਚਲਾ ਕੇ ਚਲੋ ਗੁਜ਼ਾਰਾ ਕੀਤੀ ਜਾਂਦੇ।
ਤਾਂ ਬਿਲਕੁਲ ਹੌਸਲਾ ਹੌਸਲਾ ਵੀ ਰੱਖਿਆ ਹੋਇਆ ਹੈ ਕਿ ਨਹੀਂ ਡੋਲਣਾ ਨਹੀਂ ਹੈਗਾ, ਉਹ ਡੋਲਣਾ ਚਾਹੀਦਾ ਵੀ ਨਹੀਂ ਹੈਗਾ। ਹਾਲਾਤ ਬੱਤਰ ਬਣਦੇ ਹੈਗੇ ਨੇ ਪਰ ਸੁਧਰਦੇ ਵੀ ਹੈਗੇ ਆ। ਤਾਂ ਅੱਜ ਉਹਨਾਂ ਪਿੰਡਾਂ ਦੇ ਵਿੱਚ ਪਹੁੰਚੇ ਹੈਗੇ ਆ ਔਰ ਹਾਲਾਤ ਦਿਖਾ ਰਹੇ ਹੈਗੇ ਆ। ਔਰ ਇਸ ਦੀਵਾਲੀ ਦੇ ਉੱਪਰ ਜਿੱਥੇ ਇੱਕ ਪਾਸੇ ਲੋਕ ਖੁਸ਼ ਨੇ ਔਰ ਦੂਜੇ ਪਾਸੇ ਲੋਕ ਮਾਯੂਸ ਵੀ ਨੇ, ਜਿਨ੍ਹਾਂ ਦੇ ਹੜ੍ਹ ਆਇਆ ਹੈਗਾ ਸੀਗਾ ਔਰ ਜਿਨ੍ਹਾਂ ਨੂੰ ਦਿੱਕਤ ਹੋਈ, ਜਿਨ੍ਹਾਂ ਦਾ ਨੁਕਸਾਨ ਹੋਇਆ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, Jagbani ਟੀਵੀ, ਫਿਰੋਜ਼ਪੁਰ।